ਰਘਬੀਰ ਸਿੰਘ ਘੱਗਾ, ਪ੍ਰਧਾਨ ਇੰਪਲਾਈ ਫੈਡਰੇਸ਼ਨ ਪਾਤੜਾਂ। ਗੱਲ ਕਰਦੇ ਹਾਂ ਬਿਜਲੀ ਬੋਰਡ, ਜਦੋਂ P S E B ਇਕਾਨਵੇਂ ਬਾਨਵੇਂ ਦੇ ਵਿੱਚ ਕੰਮ ਕਰ ਰਹੇ ਤੇ ਮੁਲਾਜ਼ਮ, ਉਦੋਂ ਸਵਾ ਲੱਖ ਦੇ ਤਕਰੀਬ ਮੁਲਾਜ਼ਮ ਕੰਮ ਕਰ ਰਹੇ ਸੀ ਤੇ ਅੱਜ ਸਨ ਚੜ੍ਹ ਗਿਆ ਛੱਬੀ ਤੇ ਅੱਜ ਕੰਮ ਕਿੰਨੇ ਕਰ ਰਹੇ ਨੇ? ਜੋ ਪੈਂਤੀ ਹਜ਼ਾਰ ਦੇ ਲਗਭਗ ਕੰਮ ਕਰ ਰਹੇ ਨੇ। ਚਾਹੀਦੇ ਕਿੰਨੇ ਤੇ? ਪੰਜ ਲੱਖ ਦੇ ਉੱਪਰ ਉੱਪਰ। ਗ੍ਰਿਡ ਕਿੰਨੇ ਵੱਧ ਗਏ, ਮੀਟਰ ਕਿੰਨੀ ਤਾਦਾਦ ਚ ਲੱਗ ਗਏ, ਫੈਕਟਰੀਆਂ ਕਿੰਨੀਆਂ ਲੱਗ ਗਈਆਂ, ਇੰਡਸਟਰੀ ਤੇ ਹੋਰ ਕਿੰਨਾ ਲੋਡ ਵਧਿਆ, ਉਹਦੇ ਮੁਤਾਬਕ ਕੈਲਕੂਲੇਸ਼ਨ ਕਰਕੇ ਦੇਖ ਲਓ ਤੇ ਮੁਲਾਜ਼ਮਾਂ ਦੀ ਗਿਣਤੀ ਪੰਜ ਲੱਖ ਹੋਣੀ ਚਾਹੀਦੀ ਸੀ ਤੇ ਰਹਿ ਕਿੰਨੇ ਗਏ? ਪੈਂਤੀ ਹਜ਼ਾਰ ਦੇ ਲਗਭਗ। ਇਹ ਇਹਨਾਂ ਪੋਸਟਾਂ ਨੂੰ ਕੌਣ ਖਾ ਗਿਆ? ਇਹ ਵਧਣੇ ਚਾਹੀਦੇ ਤੇ ਘਟਣੇ ਚਾਹੀਦੇ ਤੇ ਆ ਜਦੋਂ ਦਾ ਕਾਰਪੋਰੇਸ਼ਨਾਂ ਬਣੀਆਂ ਨੇ, ਅਜੇ ਤਾਂ ਸਰਕਾਰੀ ਨੇ, ਜਦੋਂ ਤੋਂ ਕਾਰਪੋਰੇਸ਼ਨਾਂ ਬਣੀਆਂ ਨੇ ਉਹਨਾਂ ਤੇ ਇਹੋ ਜਿਹਾ ਸਿਸਟਮ ਲਾਗੂ ਹੋ ਗਿਆ, ਠੇਕੇਦਾਰੀ ਸਿਸਟਮ। ਠੇਕੇਦਾਰੀ ਸਿਸਟਮ ਅੱਠ ਹਜ਼ਾਰ 'ਚ ਰੱਖੋ, ਠੇਕੇਦਾਰ ਬਾਰਾਂ ਹਜ਼ਾਰ ਲੈ ਰਿਹਾ, ਚੌਦਾਂ ਹਜ਼ਾਰ ਲੈ ਰਿਹਾ, ਮੁਲਾਜ਼ਮ ਨੂੰ ਅੱਠ ਤੋਂ ਦਸ ਹਜ਼ਾਰ। ਲੁੱਟ ਕਿਹਦੀ ਹੋ ਰਹੀ ਆ? ਛੋਟੇ ਮੁਲਾਜ਼ਮ ਦੀ। ਕਰ ਕੌਣ ਰਿਹਾ? ਠੇਕੇਦਾਰ ਤੇ ਸਰਕਾਰ ਤੇ ਮੁਲਾਜ਼ਮ, ਵੱਡੇ ਅਧਿਕਾਰੀ। ਤੇ ਹੋਣਾ ਕੀ ਚਾਹੀਦਾ ਸੀ ਵੀ ਇਹ ਰੈਗੂਲਰ ਭਰਤੀ ਹੋਵੇ, ਉਹਦੇ ਸਿੱਧੀਆਂ ਤਨਖਾਹਾਂ ਜੇਬ 'ਚ ਜਾਣ ਤੇ ਕਿਹੜੀ ਬੇਰੁਜ਼ਗਾਰੀ ਵੱਧਦੀ ਆ, ਭੁੱਖਮਰੀ ਵੱਧਦੀ ਆ, ਕਿ ਉਹ ਠੇਕੇਦਾਰੀ ਲੈ ਜਾਂਦਾ ਪੈਸੇ ਸਾਰੇ।
ਬਕਸੇ ਲਾਣੇ ਠੇਕੇਦਾਰ ਨੇ, ਬਾਹਰ ਕੱਢਣੇ ਮੀਟਰ ਠੇਕੇਦਾਰ ਨੇ, ਜੇ ਕੋਈ ਲਾਈਨਾਂ ਕੱਢਣੀਆਂ ਠੇਕੇਦਾਰ ਨੇ। ਕੰਮ ਕਿਹੜੀ ਕੁਆਲਿਟੀ ਦਾ ਹੋ ਰਿਹਾ, ਸਭ ਨੂੰ ਪਤਾ। ਜਦੋਂ ਮੁਲਾਜ਼ਮ ਆਪਦੇ ਹੱਥੀਂ ਕੰਮ ਕਰਦਾ, ਉਹ ਤਾਂ ਇਹੋ ਜਿਹੀ ਮਿਆਰ ਨਾਲ ਕਰਦਾ, ਇਹੋ ਜਿਹੀ ਕੁਆਲਿਟੀ ਨਾਲ ਕਰਦਾ ਵੀ ਇਹ ਕੱਲ੍ਹ ਨੂੰ ਸਾਡੀ ਕਿਸੇ ਮੁਲਾਜ਼ਮ ਦੀ ਜਾਨ ਨਾ ਜਾਵੇ, ਕਿਸੇ ਮੁਲਾਜ਼ਮ ਨਾਲ ਦੁਰਘਟਨਾ ਨਾ ਹੋਵੇ। ਜਦੋਂ ਠੇਕੇਦਾਰ ਕਰਦਾ, ਉਹ ਤਾਂ ਕੁਛ ਹੋ ਹੀ ਜਾਵੇ ਪਿੱਛੇ, ਇੱਕ ਵਾਰੀ ਆਪਦੇ ਬਿੱਲ ਪਾਸ ਕਰਾ ਕੇ ਪੇਮੈਂਟਾਂ ਲੈ ਜਾਣੀਆਂ ਨੇ। ਜਦੋਂ ਕੋਈ ਹਨੇਰੀ ਦਾ ਬੁੱਲਾ ਆਉਂਦਾ, ਕੋਈ ਬਾਰਿਸ਼ ਆਉਂਦੀ ਆ, ਤੇ ਕਾਫੀ ਤਾਦਾਦ ਵਿੱਚ ਲਾਈਨਾਂ ਟੁੱਟ ਜਾਂਦੀਆਂ ਨੇ ਤੇ ਡਿੱਗ ਜਾਂਦੀਆਂ ਨੇ। ਇਸ ਕਰਕੇ ਵੀ ਸਰਕਾਰ ਕਹਿੰਦੀ ਕੀ ਆ ਤੇ ਕਰ ਕੀ ਰਹੀ ਆ। ਜੇ ਸਰਕਾਰ ਇਮਾਨਦਾਰੀ ਨਾਲ ਸਾਰੇ ਮਹਿਕਮਿਆਂ ਦੇ ਵਿੱਚ ਖਾਲੀ ਪਈਆਂ ਪੋਸਟਾਂ ਭਰ ਦੇਵੇ ਤੇ ਪੋਸਟਾਂ ਖਤਮ ਕਰਨ ਦੇ ਬਜਾਏ ਸੈਕਸ਼ਨ ਕਰੇ, ਫਿਰ ਪੰਜਾਬ ਦੀ ਬੇਰੁਜ਼ਗਾਰੀ ਕੁਛ ਹੱਦ ਤੱਕ ਘਟ ਸਕਦੀ ਹੈ। ਹੁਣ ਜਦੋਂ ਦੇਖਦੇ ਨੇ ਵੀ ਇੱਕ ਪੋਸਟ ਤੇ ਚਾਰ ਸਾਲ ਕੋਈ ਬੰਦਾ ਹੀ ਨਹੀਂ ਆਇਆ, ਪੰਜ ਸਾਲ ਕੋਈ ਬੰਦਾ ਹੀ ਨਹੀਂ ਆਇਆ, ਵੀ ਇਹ ਤਾਂ ਉਸ ਬੰਦੇ ਤੋਂ ਬਿਨਾਂ ਹੀ ਕੰਮ ਚੱਲ ਰਿਹਾ, ਇਹਨੂੰ ਖਤਮ ਕਰ ਦੇਣਾ। ਜਿਵੇਂ ਕਿ ਚਿੱਪ ਵਾਲੇ ਮੀਟਰ ਲੱਗ ਗਏ, ਮੀਟਰ ਰੀਡਰ ਰੀਡਿੰਗ ਲੈਣ ਜਾਂਦਾ ਸੀ, ਉਹ ਖਤਮ ਹੋ ਗਈ ਉਹਦੀ ਪੋਸਟ। ਇੱਕ ਦਫ਼ਤਰ ਦੇ ਵਿੱਚ ਚਾਰ ਮੀਟਰ ਰੀਡਰ ਹੁੰਦੇ ਨੇ ਸਬ ਡਿਵੀਜ਼ਨ ਦੇ ਵਿੱਚ। ਕੈਸ਼ੀਅਰ ਕੈਸ਼ ਲੈਂਦਾ ਸੀ, ਆਨਲਾਈਨ ਬਿੱਲ ਭਰਾਉਣ ਲੱਗ ਗਏ। ਉਹ ਮਾੜਾ ਮੋਟਾ ਕਿਹੜਾ ਬਿੱਲ ਜਾਂਦਾ, ਉਹ ਠੇਕੇ ਤੇ ਚਾਰ ਰੁਪਏ ਪ੍ਰਤੀ ਬਿੱਲ ਬੰਦਾ ਰੱਖਿਆ। ਮੀਟਰ ਰੀਡਰ ਦੀ ਗਈ ਪੋਸਟ ਤੇ ਕੈਸ਼ੀਅਰ ਦੀ ਗਈ। ਫਿਰ ਬਿੱਲ ਵੰਡਣ ਵਾਲਾ ਬਿੱਲ ਵੰਡਣ ਜਾਇਆ ਕਰਦਾ ਸੀ, ਬਿੱਲ ਵੰਡਣ ਦੀ ਲੋੜ ਹੀ ਨਹੀਂ ਪੈਂਦੀ, ਸਿੱਧਾ ਆਨਲਾਈਨ ਬਿੱਲ ਮੋਬਾਈਲ ਤੇ ਹੀ ਚਲਿਆ ਜਾਂਦਾ। ਵੀ ਇਸ ਕਰਕੇ ਸਿਸਟਮ ਜਾ ਕਿੱਧਰ ਨੂੰ ਰਿਹਾ, ਮੁਲਾਜ਼ਮਾਂ ਦੀ ਭਰਤੀ ਕਿਵੇਂ ਹੋਊਗੀ? ਜੇ ਚਿੱਪ ਵਾਲੇ ਮੀਟਰ ਸਾਰੇ ਪੰਜਾਬ ਦੇ ਵਿੱਚ ਲੱਗ ਗਏ, ਤਾਂ ਜਿੰਨੇ ਪੰਜਾਬ ਦੇ ਵਿੱਚ ਸਬ ਡਿਵੀਜ਼ਨਾਂ ਨੇ, ਉਹਦੇ ਵਿੱਚ ਮੀਟਰ ਰੀਡਰ ਦੀਆਂ ਪੋਸਟਾਂ ਨੇ, ਉਹ ਸਾਰੀਆਂ ਹੀ ਖਤਮ। ਬਿੱਲ ਵੰਡਕ ਦੀਆਂ ਪੋਸਟਾਂ ਨੇ, ਉਹ ਸਾਰੀ ਖਤਮ।
ਟਾਮਾ ਟੱਲਾ ਕੈਸ਼ੀਅਰ ਦਾ ਰਹਿ ਜੂਗਾ, ਉਹ ਠੇਕੇਦਾਰੀ ਸਿਸਟਮ ਤੇ ਆ। ਵੀ ਮੁਲਾਜ਼ਮਾਂ ਦੀ ਭਰਤੀ ਟੇਢੇ ਢੰਗ ਨਾਲ ਬੰਦ ਕਰੀ ਜਾਂਦੇ ਨੇ, ਤਰੀਕੇ ਹੋਰ ਵਰਤ ਲੈਂਦੇ ਨੇ, ਕਿਹੜਾ ਪਤੇ ਨਹੀਂ ਲੱਗਣ ਦਿੰਦੇ। ਤੇ ਜੇ ਚਿੱਪ ਵਾਲੇ ਮੀਟਰ ਸੱਠ ਸੱਤਰ ਪਰਸੈਂਟ ਲੱਗ ਗਏ ਤਾਂ ਇਹ ਚਿੱਪ ਸਿਸਟਮ ਸ਼ੁਰੂ ਹੋ ਜੂ। ਇਹਨੂੰ ਚਾਰਜ ਕਰਾਵਾਂਗੇ, ਇਹਨੇ ਤਾਂ ਚੱਲਣਾ। ਚਾਰਜ ਮਹੀਨੇ ਦਾ ਕਰਾਵਾਂਗੇ, ਮਹੀਨਾ ਚੱਲੂ। ਵੀਹ ਦਿਨ ਦਾ ਕਰਾਵਾਂਗੇ, ਵੀਹ ਦਿਨ ਚੱਲੂ। ਜੇ ਇਹ ਆਪਾਂ ਕਹਿ ਦਿੰਦੇ ਤੇ ਵੀ ਦੋ ਮਹੀਨਿਆਂ ਦਾ ਬਿੱਲ ਭਰ ਦਾਂਗੇ, ਚਾਰ ਮਹੀਨਿਆਂ ਦਾ ਭਰ ਦਾਂਗੇ, ਫਿਰ ਜੇ ਨਾ ਆਪਾਂ ਤਾਂ ਪੂਰਾ ਭਰਿਆ ਜਾਂਦਾ ਅੱਧਾ ਭਰ ਦਾਂਗੇ, ਇਹ ਨਹੀਂ ਹੋਣਾ। ਉਹ ਤਾਂ ਜੇ ਸਾਰਾ ਬਿੱਲ ਟਾਈਮ ਤੇ ਭਰਾਂਗੇ ਤਾਂ ਚੱਲੂ, ਨਹੀਂ ਜੇ ਰੋਟੀ ਖਾਂਦੇ ਆ ਰੋਟੀ ਖਾਂਦੇ ਹੀ ਰਹਿ ਜਾਓਗੇ। ਮੀਟਰ ਕੋਲੇ ਆਉਣ ਦੀ ਲੋੜ ਨਹੀਂ, ਸਿਸਟਮ ਦਫ਼ਤਰ ਨਾਲ ਜੁੜਿਆ ਹੋਇਆ, ਉੱਥੇ ਬੈਠੇ ਕੱਟ ਦੇਣਾ, ਉੱਥੇ ਬੈਠੇ ਲਾ ਦੇਣਾ। ਜਦੋਂ ਚਿੱਪ ਚਾਰਜ ਕਰਾ ਲਓਗੇ ਚਾਲੂ ਹੋ ਜੂ, ਤੇ ਜਦੋਂ ਉਹਦਾ ਚਾਰਜ ਖਤਮ ਹੋ ਗਿਆ ਲਾਈਟ ਬੰਦ ਹੋ ਜੂ। ਇਸ ਕਰਕੇ ਪੋਸਟਾਂ ਕਿਹੜੀਆਂ ਆਪਾਂ ਕਹਿੰਦੇ ਆ ਵੀ ਬੇਰੁਜ਼ਗਾਰੀ ਖਤਮ ਹੋ ਜੂਗੀ। ਜੇ ਇਸ ਤਰ੍ਹਾਂ ਦਾ ਸਿਸਟਮ ਲਾਗੂ ਹੋ ਗਿਆ ਤਾਂ ਲੁੱਟ ਪੜ੍ਹੇ ਲਿਖਿਆਂ ਦੀ ਹੋਊਗੀ। ਪੜ੍ਹੇ ਲਿਖੇ ਨੌਕਰੀ ਠੇਕੇਦਾਰ ਦੇ ਕੋਲ ਕਰਨਗੇ, ਠੇਕੇਦਾਰ ਨੇ ਮਨਮਰਜ਼ੀ ਤਨਖਾਹ ਦੇਣੀ ਆ। ਜੇ ਮਾੜਾ ਮੋਟਾ ਉਹਨੇ ਬੋਲਿਆ ਵੀ ਮੈਨੂੰ ਤਨਖਾਹ ਘੱਟ ਦਿੱਤੀ ਆ, ਉਹਨੂੰ ਕਹਿਣਾ ਚੱਲ ਘਰ ਨੂੰ। ਇਹ ਕੰਪਨੀਆਂ ਆਈਆਂ ਖੜੀਆਂ ਨੇ, ਕੰਪਨੀਆਂ ਦਾ ਰਾਜ ਸ਼ੁਰੂ ਹੋਣ ਵਾਲੇ ਆ। ਜੇ ਆਪਾਂ ਲੜਾਈ ਨਾ ਦਿੱਤੀ ਤਾਂ ਆਹ ਦਿਨ ਕੋਈ ਦੂਰ ਨਹੀਂ ਵੀ ਇਹ ਸਿਸਟਮ ਕਿਹੜੀ ਗੱਲ ਕਰ ਰਹੇ ਆ, ਉਹਨੇ ਜਲਦ ਲਾਗੂ ਹੋ ਜਾਣਾ। ਹੋਕਾ ਦੇਈਦਾ, ਜਾਗੋ ਜਾਗੋ ਜਾਗ ਪਏ ਸਭ ਦਾ ਭਲਾ, ਨਹੀਂ ਤਾਂ ਫਿਰ ਇਹ ਗੱਲਾਂ ਤੁਹਾਨੂੰ ਦੇਖਣੀਆਂ ਪੈਣਗੀਆਂ। ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਵੀ ਹਰੇਕ ਘਰ ਘਰ ਇਹ ਗੱਲ ਜਾਵੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਪਵੇ।
ਜਦੋਂ ਕਿ ਸਰਕਾਰਾਂ ਵੋਟਾਂ ਲੈਣ ਆਉਂਦੀਆਂ ਨੇ, ਉਹਨਾਂ ਨਾਲ ਪੂਰਾ ਵਾਅਦਾ ਕਰੇ, ਵਾਅਦਾ ਕਰਕੇ ਹੀ ਮੁੱਕਰ ਜਾਂਦੀਆਂ ਨੇ ਤੇ ਫਿਰ ਉਹਦੇ ਉੱਤੇ ਪਹਿਰਾ ਦੇਵੇ। ਤੇ ਗੱਲ ਇਕੱਠੇ ਹੋਣ ਦੀ ਆ, ਲੜਾਈ ਦੇਣ ਦੀ ਆ, ਇੱਕ ਮੁੱਠ ਹੋਣ ਦੀ ਆ, ਤਾਂ ਪੰਜਾਬੀਆਂ ਨੂੰ ਨੌਕਰੀਆਂ ਵੀ ਮਿਲ ਸਕਦੀਆਂ ਨੇ, ਚਿੱਟ ਸਿਸਟਮ ਤੋਂ ਦੂਰ ਵੀ ਹੋ ਸਕਦੇ ਆ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।